ਸਤਿ ਸ਼੍ਰੀ ਅਕਾਲ ਜੀ, ਸਵਾਗਤ ਹੈ ਤੁਹਾਡਾ ਆਪਣੇ YouTube channel ਤੇ Facebook page Brar Dairy Farm Moga ਤੇ ਜੀ। ਜੇ ਕਿਸੇ ਵੀਰ ਨੇ ਵੀਡੀਓ ਬਣਵਾਉਣੀ ਹੋਵੇ ਤਾਂ ਮੇਰੇ ਨਾਲ ਸੰਪਰਕ ਕਰ ਸਕਦਾ। ਮੇਰਾ ਮੋਬਾਈਲ ਨੰਬਰ ਅਠਾਸੀ ਸੱਤ ਛੱਬੀ ਦਸ ਸੱਤ ਸੌ ਅਠੱਤਰ। ਜਿੰਨਾ ਵੀਰਾਂ ਨੇ ਚੈਨਲ ਨੂੰ ਸਬਸਕ੍ਰਾਈਬ ਨਹੀਂ ਕੀਤਾ, ਸਬਸਕ੍ਰਾਈਬ ਕਰ ਲਓ ਤੇ ਨਾਲ ਘੰਟੀ ਦਾ ਬਟਨ ਆਲ ਤੇ ਸੈੱਟ ਕਰ ਲਓ ਜੀ। ਅੱਜ ਦੀ ਵੀਡੀਓ ਪਿੰਡ ਕੋਰੇ ਵਾਲਾ ਜੀ, ਤਹਿਸੀਲ ਤੇ ਜ਼ਿਲ੍ਹਾ ਬਾਈ ਨੂੰ ਪੈਂਦਾ ਜੀ ਮੋਗਾ। ਅੱਜ ਦੀ ਵੀਡੀਓ 'ਚ ਟੋਟਲ ਚਾਰ ਐਨੀਮਲ ਲੈ ਕੇ ਆਏ ਆ ਤੇ ਚਾਰੇ ਦੇ ਚਾਰੇ ਸੂਏ ਸਵਾਏ ਆ ਜੀ। ਡਿਟੇਲ ਪ੍ਰੋਪਰ ਤੁਹਾਨੂੰ ਬਾਈ ਤੋਂ ਲੈ ਕੇ ਦਿੰਨੇ ਆ, ਤਸੱਲੀ ਪਰਖ ਤੁਸੀਂ ਕਰਨੀ ਹੈ ਜੀ। ਮੇਰਾ ਕੰਮ ਸਿਰਫ ਤੁਹਾਨੂੰ ਪਸ਼ੂ ਦਿਖਾਉਣਾ ਹੁੰਦਾ। ਨੰਬਰ ਸਕਰੀਨ ਦੇ ਥੱਲੇ ਵਾਲੇ ਪਾਸੇ ਚੱਲਦਾ ਰਹੂਗਾ ਜੀ। ਆ ਜਾਓ। ਸਤਿ ਸ਼੍ਰੀ ਅਕਾਲ ਜੀ, ਨਾਮ ਤੇ ਐਡਰੈਸ ਦੱਸ ਦਿਓ ਜੀ।
ਸਤਿ ਸ੍ਰੀ ਅਕਾਲ ਜੀ। ਨਾਂ ਗੁਰਜੰਟ ਸਿੰਘ ਜੀ, ਪਿੰਡ ਕੋਰੇ ਵਾਲਾ, ਜ਼ਿਲ੍ਹਾ ਮੋਗਾ, ਤਹਿਸੀਲ ਮੋਗਾ।
ਮੋਬਾਈਲ ਨੰਬਰ ਜੀ।
ਅਠੱਤਰ ਅੱਠ ਚੁਰਾਸੀ ਚੌਂਤੀ ਸੱਤ ਸੈਂਤੀ।
ਠੀਕ ਆ ਬਾਈ, ਜਿਹੜੀ ਆਪਾਂ ਤਿੰਨ ਕੁ ਦਿਨ ਪਹਿਲਾਂ ਵੀਡੀਓ ਪਾਈ ਵਗ ਗਿਆ ਮਾਲ ਜੀ?
ਹਾਂ, ਵੇਖ ਗਿਆ ਜੀ ਉਦੋਂ।
ਠੀਕ ਆ ਜੀ, ਇੱਕ ਨੰਬਰ ਇੱਧਰੋਂ ਸ਼ੁਰੂ ਕਰ ਲੈਂਦੇ ਆ ਬਾਈ।
ਠੀਕ ਹੈ।
ਸੂਆ ਕਿੰਨਵਾਂ ਜੀ?
ਇਹਦਾ ਸੂਆ ਦੂਜਾ ਸੂਆ ਸੂਈ ਹੈ ਜੀ, ਰਾਤ ਹੀ ਸੂਈ ਹੈ ਜੀ।
ਕਦੋਂ ਸੂਈ ਹੈ ਜੀ?
ਉਹ ਬੱਚਾ ਮਗਰ ਬੱਚੀ ਹੈ।
ਬੱਚ ਮਗਰ ਬੱਚਾ ਵੱਛੀ, ਕੋਈ ਵੱਛੀ ਦਾ ਸੀਮਨ ਰਿਕਾਰਡ ਜੀ?
ਨਹੀਂ ਜੀ, ਆ ਤਾਂ ਨਾ ਆਪਾਂ ਪੁੱਛਿਆ ਹੀ ਆ ਹਨਾ।
ਠੀਕ ਆ ਜੀ,
ਹਾਂ, ਜੇ ਕੋਈ ਇਹ ਚੀਜ਼ ਦਾ ਚਾਹਵਾਨ ਹੋਊ, ਪਰ ਉਹ ਭਰਾਉਂਦੇ ਬੰਦੇ ਉਹ ਚੰਗੇ ਸੀਮਨ ਜਾਣੀ ਆਪਾਂ ਇਹ ਨਹੀਂ ਕਹਿ ਸਕਦੇ ਵੀ ਆਹਾ ਹੋਊਗਾ।
ਠੀਕ ਆ, ਠੀਕ ਆ ਜੀ।
ਹਾਂ, ਜਾਣੀ ਸੀਮਨ ਵਾਲੇ ਚੰਗੇ ਭਰਾਉਣੇ ਅਸੀਂ।
ਜੇਰ ਡਨ ਆ ਜੀ, ਗਾਰੰਟੀ ਆ ਜੀ।
ਜੇਰ ਓਕੇ ਆ ਜੀ, ਜੇਰ ਦੀ ਗਾਰੰਟੀ ਹੋਊਗੀ।
ਕਿੰਨਾ ਬੋਲਾ ਤਿਆਰ ਆ ਜੀ?
ਬੋਲਾ ਜੀ ਮੰਨ ਕੇ ਚੱਲ ਰਾਤ ਸੂਈ ਆ, ਰਾਤ ਦੀ ਸੂਈ, ਤੜਕੇ ਸਾਨੂੰ ਸੁਬਾਹ ਛੇ ਕਿਲੋ ਸੱਤ ਕਿਲੋ ਬੋਲਾ ਕੱਢਿਆ ਬੱਚੇ ਨੂੰ ਪਿਆ ਕੇ।
ਥਣਾ ਦੀ ਡਨ ਆ ਜੀ, ਕੋਈ ਭੂਰ ਛਿੱਟਾ?
ਥਣਾ ਦੀ ਓਕੇ ਆ, ਕੋਈ ਭੂਰ ਛਿੱਟਾ ਨਹੀਂ ਜੀ। ਅਗਲਾ ਬਾਕੀ ਤਸੱਲੀ ਕਰਕੇ ਲਿਆ।
ਠੀਕ ਆ ਜੀ, ਤੋਰ ਕੇ ਦਿਖਾ ਦੀ ਬਾਈ। ਬਾਈ ਦੇ ਦੱਸਣ ਮੁਤਾਬਕ ਸੂਆ ਦੂਜਾ ਸੂਈ ਆ ਜੀ, ਬੱਚਾ ਮਗਰ ਵੱਛੀ ਆ ਜੀ। ਵੱਛੀ ਮਗਰ ਬਹੁਤ ਚੰਗੀ ਆ ਜੀ। ਜੇਰ ਪ੍ਰੋਪਰ ਡਨ ਆ ਜੀ। ਛੇ ਕਿਲੋ ਬੋਲਾ ਬਾਈ ਦੱਸਦਾ ਆਪਾਂ ਕੱਢ ਲਿਆ ਜੀ। ਕਿੰਨਾ ਕੁ ਬਾਜੂ ਵੀਰੇ ਦੁੱਧ?
ਉਹ ਤਾਂ ਕਹਿੰਦੇ ਤੇਈ ਚੌਵੀ ਕਿਲੋ ਪਹਿਲੇ ਸੂਏ ਚੋਇਆ,
ਠੀਕ ਆ ਜੀ, ਮੋੜ ਲਿਆ ਜੀ। ਐਗਤੀਆਰ ਸੇਵਾ ਦਾ ਜੀ। ਠੀਕ ਆ ਜੀ, ਤੇਈ ਚੌਵੀ ਕਿਲੋ ਪਹਿਲੇ ਸੂਏ ਦਾ ਰਿਕਾਰਡ ਆ ਜੀ। ਬਾਕੀ ਤਿਆਰੀ ਤਿਆਰੀ ਬਹੁਤ ਚੰਗੀ ਹੈ ਜੀ, ਦੇਖ ਸਕਦੇ ਹੋ।
ਚੌਵੀ ਪੱਚੀ ਕਿਲੋ ਖੁੱਲਾ ਆਰਾਮ ਨਾਲ ਦੇ ਜਾਣਾ ਜੀ।
ਥਣਾਂ ਦੇ ਸਾਈਜ਼ ਵੀ ਸੋਹਣੇ ਆ, ਗੈਪ ਤੇ ਲੱਗੇ, ਹੱਥੀ ਚਵਾਈ ਵਾਲਾ ਥਣ ਆ ਜੀ, ਫੈਕਸ ਐਡਰਾ ਸੋਹਣਾ ਕੱਟ ਵਾਲਾ ਹਵਾਨਾ। ਬੱਚਾ ਤੁਹਾਨੂੰ ਮਿਲ ਜਾਣਾ ਮਗਰ ਵੱਛੀ ਜੀ। ਡਿਮਾਂਡ ਜੀ ਇਹਦੀ
ਇਹਦੀ ਡਿਮਾਂਡ ਹੈਗੀ ਆ ਜੀ ਸੱਤਰ ਚੋਂ ਕਰ ਦਿਆਂਗੇ ਮਾਨ।
ਸੱਤਰ ਹਜ਼ਾਰ ਚ ਜੀ।
ਹਾਂ,
ਠੀਕ ਆ ਜੀ, ਸੱਤਰ ਹਜ਼ਾਰ ਚ ਬਾਈ ਕਹਿੰਦਾ ਮਾਣ ਤਾਣ ਕਰ ਦਾਂਗੇ ਜੀ। ਜਿਹਨੂੰ ਨਗ ਫਿੱਟ ਪੈਂਦਾ, ਨੰਬਰ ਸਕਰੀਨ ਤੇ ਚੱਲੂਗਾ। ਦੋ ਨੰਬਰ ਵੀਰੇ, ਸੂਆ ਕਿੰਨਵਾਂ ਜੀ?
ਇਹ ਜੀ ਦੂਜਾ ਸੂਆ ਸੂਈ ਹੈ, ਇਹਨੂੰ ਹੋ ਗਏ ਸੱਤ ਅੱਠ ਦਿਨ ਅੱਜ।
ਕਦੋਂ ਸੂਈ ਹੈ ਜੀ ਇਹ? ਬੱਚਾ ਜੀ ਕਿਹੜਾ ਜੀ?
ਇਹਦੇ ਮਗਰ ਬੱਚਾ ਜੀ ਹੋਰ ਰਹਿ ਗਿਆ ਜੀ।
ਕਿੱਧਰਲਾ, ਖੜਾ ਕੇ ਬੈਠਾ ਜੀ?
ਨਹੀਂ ਜੀ, ਨਹੀਂ, ਇੱਧਰ ਬੈਠਾ ਜੀ।
ਬੈਠਾ ਜੀ, ਚੈੱਕ ਕਰ ਸਕਦੇ ਹੋ। ਮਗਰ ਬੱਚਾ ਵੱਛਾ ਬੈ ਜਿਹੜਾ ਬੈਠਾ ਹੋਇਆ ਜੀ। ਤੇ ਜੇਰ ਇਹਦੀ ਵੀ ਡਨ ਆ ਜੀ।
ਜੇ ਇਹਦੇ ਵੀ ਓਕੇ ਜੀ।
ਠੀਕ ਆ ਜੀ, ਕਿੰਨਾ ਦੁੱਧ ਤਿਆਰ ਆ ਜੀ?
ਇਹ ਥੱਲੇ ਚੌਦਾਂ ਕਿਲੋ ਨੈਟ ਆ ਜਿਹੜਾ ਕੰਡੇ ਜੀ।
ਜੋ ਕੇ ਦੇ ਦਾਂਗੇ ਜੀ।
ਹਾਂ, ਜਿਹੜਾ ਕੰਡੇ ਵਾਲਾ ਜਿਹੜਾ।
ਥਣਾ ਦੀ ਡਨ ਆ ਜੀ।
ਹਾਂ, ਥਣਾ ਦੀ ਓਕੇ।
ਆ ਮਗਰਲੀ ਸਾਈਡ ਬੂਬੀ ਜੀ ਆ ਮਾੜੀ ਜੀ, ਚੱਲਦੀ ਤਾਂ ਨਹੀਂ ਬਾਈ?
ਨਹੀਂ ਜੀ, ਨਹੀਂ, ਇਹ ਨਹੀਂ ਚੱਲਦੀ।
ਤੋਰ ਕੇ ਦਿਖਾ ਦੀ ਬਾਈ।
ਹੋਰ
ਸੂਆ ਦੂਜਾ ਸੂਈ ਹੈ ਜੀ, ਸੱਤ ਦਿਨ ਹੋ ਗਏ ਜੀ।
ਹਾਂ, ਸੱਤ ਦਿਨ।
ਬੱਚਾ ਮਗਰ ਵੱਛਾ ਆ ਜਾਂਦਾ। ਨੈਟ ਚੌਦਾਂ ਕਿਲੋ, ਚੌਦਾਂ ਕਿਲੋ ਆਪਦਾ ਜੋਖ ਕੇ ਲੈ ਜਾਓ।
ਹਾਂ, ਚੌਦਾਂ ਕਿਲੋ।
ਦੋ ਟਾਈਮ, ਚਾਰ ਟਾਈਮ, ਛੇ ਟਾਈਮ ਚਵਾਈ ਕਰ ਸਕਦਾ। ਮਗਰ ਵੈਸੇ ਹੀ ਆ ਮਾੜੀ ਜੀ ਫੋਟ ਜੀ, ਤੁਹਾਨੂੰ ਨੇੜੇ ਤੋਂ ਵੀ ਦਿਖਾ ਦਿੰਨੇ ਆ ਜੀ। ਚੱਲਦੀ ਨਹੀਂ ਬਾਈ ਕਹਿੰਦਾ। ਬਾਕੀ ਥਣਾਂ ਦੇ ਸਾਈਜ਼ ਸੋਹਣੇ ਆ।
ਇਹਦੀ ਕੀ ਡਿਮਾਂਡ ਆ ਜੀ ਦੋ ਨੰਬਰ ਦੀ?
ਇਹ ਹੀ ਦੇ ਦਿਆਂਗੇ, ਬਾਹਠ ਹਜ਼ਾਰ ਦੇ ਦਿਆਂਗੇ ਜੀ।
ਬਾਹਠ ਹਜ਼ਾਰ ਦੀ।
ਹਾਂਜੀ
ਜੇ ਕੋਈ ਜੋੜਾ ਲੈ ਜੂ, ਬੰਦ ਹੋ ਜੀ, ਅੰਦਰ ਹੀ ਬੰਦ ਹੋ ਜੀ।
ਹਾਂ, ਕੋਈ ਗੱਲ ਜੇ ਵੱਧ ਕਰ ਦਿਆਂਗੇ ਜੀ, ਜੋੜੇ ਦਾ ਕੋਈ ਕਰੂਗਾ ਜੀ।
ਠੀਕ ਆ ਜੀ, ਬਾਹਠ ਹਜ਼ਾਰ ਚ ਬਾਈ ਕਹਿੰਦਾ ਮਾਣ ਤਾਣ ਕਰ ਦਾਂਗੇ, ਜੇ ਕੋਈ ਜੋੜਾ ਲੈ ਜੂ ਤਾਂ ਮਾਣ ਤਾਣ ਜ਼ਿਆਦਾ ਹੋ ਜੂ। ਅੱਗੇ ਵੀਰੇ ਆ ਗਈ ਤਿੰਨ ਨੰਬਰ, ਸੂਆ ਕਿੰਨਵਾਂ ਜੀ?
ਇਹ ਜੀ ਪਹਿਲਾਂ ਕਹਿੰਦੇ ਆ, ਦੰਦੋ ਆਪਾਂ ਦੇਖੀ ਨਹੀਂ ਗੀ ਜੀ।
ਦੰਦੋ ਜੀ? ਕਦੋਂ ਸੂਈ ਹੈ ਜੀ?
ਇਹਨੂੰ ਸੂਈ ਨੂੰ ਅੱਜ ਤੀਜਾ ਦਿਨ ਹੋ ਗਿਆ ਜੀ ਸੂਈ ਨੂੰ।
ਬੱਚਾ ਜੀ?
ਇਹਦੇ ਮਗਰ ਵੱਛੀ ਆ ਜੀ।
ਹਾਂ, ਜਰਸੀ ਵੱਛੀ ਜੀ।
ਹਾਂ, ਜਰਸੀ ਆ ਜੀ।
ਚੈੱਕ ਕਰਾ ਦਿੰਨੇ ਆ ਜੀ, ਜਰਸੀ ਵੱਛੀ ਆ ਮਗਰ। ਤੀਜਾ ਦਿਨ ਆ, ਜੇਰ ਡਨ ਆ ਜੀ।
ਹਾਂ ਜੇ ਰੋਕੀ ਆ ਜਮਾ।
ਕਿੰਨਾ ਬੋਲਾ ਤਿਆਰ ਆ ਜੀ?
ਹੁਣ ਇਸ ਲਈ ਕੰਡੇ ਵਾਲਾ ਚੌਦਾਂ ਕਿਲੋ ਆ, ਹੋਊ ਹੋਊ ਪੰਦਰਾਂ ਹੀ, ਆਪਾਂ ਚੌਦਾਂ ਕਹਿ ਕੇ ਦਿੰਨੇ ਆ।
ਜੋਕ ਕੇ ਦੇ ਦਾਂਗੇ ਜੀ।
ਹਾਂ, ਭਾਵੇਂ ਚਾਰ ਟਾਈਮ ਜੋ ਜੋਖ ਲੈ ਜਮਾ ਓਕੇ ਸੁਣਾ ਲਓ ਜੀ।
ਥਾਣਾ ਦਾ ਕੋਈ ਭੂਰ ਛਿੱਟਾ? ਠੀਕ ਹੈ, ਤੋਰ ਕੇ ਦਿਖਾ ਦੀ ਬਾਈ। ਸੂਆ ਪਹਿਲਾ, ਦੰਦ ਬਾਈ ਕਹਿੰਦਾ ਆਪਾਂ ਚੈੱਕ ਨਹੀਂ ਕੀਤੇ, ਬੱਚਾ ਮਗਰ ਵੱਛੀ ਆ, ਤਿੰਨ ਦਿਨ ਸਮਾਂ ਹੋ ਗਿਆ ਸੂਈ ਨੂੰ, ਚੌਦਾਂ ਕਿਲੋ ਬੋਲਾ ਬਾਈ ਕਹਿੰਦਾ ਜੋਕ ਕੇ ਲੈ ਜਾਓ।
ਇਹਨੂੰ ਕਰ
ਦੋ ਟਾਈਮ, ਚਾਰ ਟਾਈਮ, ਛੇ ਟਾਈਮ ਚਵਾਈ ਕਰ ਸਕਦਾ। ਸੋਹਣਾ ਕੱਟ ਵਾਲਾ ਹਵਾਨਾ, ਥਣ ਕੱਲਾ ਕੱਲਾ ਨਿਖੜਮਾ, ਹੱਥੀ ਚਵਾਈ ਵਾਲਾ, ਚਾਰ ਹੀ ਥਾਣਾ, ਫੋਟ ਨਹੀਂ, ਸ਼ਾਖ ਨਹੀਂ। ਹਾਈਟ ਦੇ ਹਿਸਾਬ ਅੰਦਾਜ਼ਾ ਬਾਈ ਦੇ ਹਿਸਾਬ ਨਾਲ ਲਾ ਲਿਆ ਕਰੋ ਜਿਹੜਾ ਬਾਈ ਤੋਰਦਾ ਹੁੰਦਾ ਜੀ। ਬਾਕੀ ਠੰਡੀ ਸੀਲ ਆ ਜੀ।
ਠੰਡੀ ਸੀ ਜੀ।
ਡਿਮਾਂਡ ਜੀ ਇਹਦੀ?
ਇਹਦੀ ਬਾਹਠ ਹਜ਼ਾਰ ਜੀ।
ਇਹਦੀ ਬਾਹਠ ਹਜ਼ਾਰ ਰੁਪਿਆ ਡਿਮਾਂਡ ਆ, ਵਿੱਚੋਂ ਲੈਸ ਚਲੋ ਹੋ ਜਾਊਗਾ ਜੀ। ਅੱਗੇ ਵੀਰੇ ਚਾਰ ਨੰਬਰ ਜਰਸੀ, ਸੂਆ ਕਿੰਨਵਾਂ ਜੀ?
ਇਹਦਾ ਹੀ ਦੂਜਾ ਸੂਆ।
ਕਦੋਂ ਸੂਈ ਹੈ ਜੀ ਇਹ?
ਇਹਨੂੰ ਸੂਈ ਨੂੰ ਅੱਜ ਪੰਜਵਾਂ ਦਿਨ ਹੋ ਗਿਆ।
ਬੱਚਾ ਜੀ?
ਇਹਦੇ ਮਗਰ ਵੱਛੀ ਹੈ ਜੀ।
ਵੱਛੀ ਹੈ ਜਿਹੜੀ ਉਧਰ ਖੜੀ ਹੈ ਜੀ, ਆਪਾਂ ਬਾਅਦ ਚ ਦਿਖਾ ਦਿੰਨੇ ਆ, ਦੂਰ ਖੜੀ ਥੋੜੀ ਜੀ।
ਹਾਂਜੀ, ਉਹ ਖੜੀ ਹੈ ਜੀ।
ਤੇ ਕਿੰਨਾ ਦੁੱਧ ਤਿਆਰ ਆ ਜੀ?
ਇਸ ਲਈ ਬਾਰਾਂ ਕਿਲੋ ਤਿਆਰ ਆ ਕੰਡੇ ਵਾਲਾ।
ਥਣਾਂ ਦੀ ਡਨ ਆ ਜੀ?
ਥਾਣਾ ਦੀ ਓਕੇ ਜੀ, ਜੇਰ ਓਕੇ।
ਜੇਰ ਡਨ ਆ ਜੀ?
ਹਾਂਜੀ
ਤੋਰ ਕੇ ਦਿਖਾ ਦੀ ਬਾਈ, ਉਧਰ ਨੂੰ ਲੈ ਚੱਲੀ ਬੱਚੇ ਵੱਲ ਨੂੰ, ਨਾਲੇ ਬੱਚਾ ਦਿਖਾ ਦਾਂਗੇ ਬਾਈ। ਪੰਜਵਾਂ ਦੇਣਾ ਬਾਈ ਦੱਸਦਾ ਸੂਈ ਨੂੰ, ਸੂਆ ਦੂਜਾ ਸੂਈ ਆ ਜੀ, ਬੱਚਾ ਮਗਰ ਵੱਛੀ ਆ ਜੀ। ਨੈਟ ਬਾਰਾਂ ਕਿਲੋ ਜੀ?
ਹਾਂਜੀ, ਬਾਰਾਂ
ਨੈਟ ਬਾਰਾਂ ਕਿਲੋ ਦੁੱਧ ਤਿਆਰ ਆ ਜੀ। ਜੇਰ ਦੀ ਡਨ ਆ, ਤਸੱਲੀ ਤੁਸੀਂ ਕਰਨੀ ਆ, ਦੋ ਟਾਈਮ, ਚਾਰ ਟਾਈਮ, ਛੇ ਟਾਈਮ ਚਵਾਈ ਕਰ ਸਕਦੇ ਆ ਜੀ। ਬੱਚਾ ਮਗਰ ਆ ਜਾਂਦੀ ਵੱਛੀ, ਚੈੱਕ ਕਰ ਸਕਦੇ ਹੋ। ਇਹਦੀ ਡਿਮਾਂਡ ਕੀ ਰਹਿਣ ਵਾਲੀ ਹੈ ਜੀ?
ਹੈ ਜੀ।
ਇਹਦੀ ਡਿਮਾਂਡ ਕੀ ਰਹਿਣ ਵਾਲੀ ਹੈ ਜੀ?
ਇਹਦੀ ਅੜਤਾਲੀ ਹਜ਼ਾਰ।
ਠੀਕ ਹੈ ਜੀ, ਇਹਦੀ ਡਿਮਾਂਡ ਬਾਈ ਕਹਿੰਦਾ ਅੜਤਾਲੀ ਹਜ਼ਾਰ ਰੁਪਈਆ, ਵਿੱਚੋਂ ਲੈਸ ਹੋ ਜਾਊਗਾ ਜੀ। ਕੋਈ ਵੀ ਨਾ ਕਿਸੇ ਨੂੰ ਪਸੰਦ ਆਊਗਾ, ਨੰਬਰ ਸਕਰੀਨ ਦੇ ਥੱਲੇ ਵਾਲੇ ਪਾਸੇ ਲਗਾਤਾਰ ਚੱਲਦਾ ਰਹਿਣਾ ਜੀ, ਬਾਈ ਨਾਲ ਕਨੈਕਟ ਕਰ ਸਕਦੇ ਆ ਜੀ। ਧੰਨਵਾਦ ਜੀ।